ਤਾਂ Talbir Singh Gill ਵੀ ਇਸ ਪਾਸੇ ਸਾਡੇ ਨਾਲ ਨੇ, ਗਿੱਲ ਸਾਹਿਬ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਹੈ ਉਹ ਕਰਾਂਗੇ। Talbir Singh Gill ਵੀ। ਤਾਂ ਗਿੱਲ ਸਾਹਿਬ, ਲਗਾਤਾਰ ਧੜਾਧੜ ਪ੍ਰਚਾਰ ਕਰ ਰਹੇ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਦੇਖੋ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹੁਣ ਪ੍ਰਚਾਰ ਤੇ ਕਰਨਾ ਹੀ ਪਊਗਾ ਨਾ, ਤਗੜੇ ਹੋ ਕੇ ਕਰਾਂਗੇ। ਔਰ ਦੱਖਣੀ 'ਚ ਕਰ ਰਹੇ ਹਾਂ, ਮਜੀਠੇ 'ਚ ਕਰ ਰਹੇ ਹਾਂ, ਸਾਰੇ ਸ਼ਹਿਰ 'ਚ ਕਰ ਰਹੇ ਹਾਂ, ਜਿੱਥੇ ਜਿੱਥੇ ਜ਼ੋਰ ਲੱਗੂਗਾ ਤਗੜੇ ਹੋ ਕੇ ਪਾਰਟੀ ਦਾ ਪ੍ਰਚਾਰ ਕਰਕੇ ਧਾਲੀਵਾਲ ਸਾਹਿਬ ਨੂੰ ਵੱਡੀ ਜਿੱਤ ਪ੍ਰਾਪਤ ਕਰਕੇ ਦੇਵਾਂਗੇ।
ਜੀ। ਗਿੱਲ ਸਾਹਿਬ, ਮੈਂ ਇੱਕ ਸਵਾਲ ਪੁੱਛਣਾ, ਨਿੱਜੀ ਤੌਰ ਤੇ ਤੁਸੀਂ ਟਾਰਗੇਟ ਤੇ ਆ ਗਏ ਜੇ, ਬੜੀ ਟਿੱਪਣੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਜੀ ਇਸ ਤਰ੍ਹਾਂ ਜਾਣ ਬੁੱਝ ਕੇ?
ਕਰੀ ਜਾਣ, ਮੈਨੂੰ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਣ ਵਾਲਾ, ਕਿਉਂਕਿ ਜਿਹੋ ਜਿਹੀਆਂ ਉਹ ਸ਼ਬਦਾਵਲੀਆਂ ਵਰਤਦੇ, ਮੈਂ ਉਹਨਾਂ ਕੋਲੇ ਸਿੱਖਿਆ 20 ਸਾਲ, ਉਹਨਾਂ ਮੈਨੂੰ ਇਹੋ ਜਿਹੀ ਗੰਦੀ ਮੰਦੀ ਸਿੱਖਿਆ ਦੇ ਛੱਡੀ ਜਿਹੋ ਜਿਹੀ ਦੇ ਛੱਡੀ, ਫਿਰ ਮੈਂ ਹੋਰ ਕੀ ਕਹਿ ਸਕਦਾ?
ਜੀ ਜੀ ਹਾਂ, ਪਰ
ਜੇ ਉਹ ਜਿਹੋ ਜਿਹੀਆਂ ਟਿੱਪਣੀਆਂ ਮੇਰੇ ਤੇ ਕਰਦੇ ਆ, ਸਿੱਖਿਆ ਤਾਂ ਮੈਂ ਉਹਨਾਂ ਕੋਲੋਂ ਹੀ ਆ ਨਾ।
ਜੀ ਜਦ ਕਿ ਇੱਕ ਬੁਖਲਾਹਟ ਦੀ ਵੀ ਕਈ ਕਹਿ ਰਹੇ ਕਿ ਬੁਖਲਾਹਟ ਦੀ ਨਿਸ਼ਾਨੀ ਹੈ ਕਿ ਜਾਂ
ਤੇ ਹੋਰ ਕੀ ਹੁੰਦਾ ਵਾ? ਇਹ ਬਖਲਾਹਟ ਦੀ ਨਿਸ਼ਾਨੀ ਹੁੰਦੀ ਆ।
ਹਾਂ।
ਹੁਣ ਨਿੱਜੀ ਤੌਰ ਤੇ ਕਿਸੇ ਨੂੰ ਮਾੜਾ ਚੰਗਾ ਬੋਲਣਾ, ਇਹ ਬਖਲਾਹਟ ਦੀ ਨਿਸ਼ਾਨੀ ਹੁੰਦੀ, ਹੋਰ ਕੀ ਹੁੰਦਾ?
ਹੁਣ ਜਿਹੜਾ ਤੁਹਾਡੇ ਅੰਮ੍ਰਿਤਸਰ ਦੱਖਣੀ ਤੇ ਤੁਹਾਡਾ ਆਪਣਾ ਹਲਕਾ, ਮਜੀਠੇ 'ਚ ਵੀ ਤੁਸੀਂ ਜਾ ਰਹੇ ਹੋ, ਹੋਰ ਵੀ ਜਗ੍ਹਾ ਤੇ ਜਿੱਥੇ ਤੁਹਾਡੇ ਸੱਜਣ ਬੇਲੀ ਨੇ, ਤਾਂ ਉੱਥੇ ਵੀ ਤੁਸੀਂ ਪ੍ਰਚਾਰ ਕਰ ਰਹੇ ਹੋ।
ਬਿਲਕੁਲ ਕਰ ਰਹੇ ਹਾਂ ਜੀ, ਤਗੜੇ ਹੋ ਕੇ ਕਰਾਂਗੇ।
ਤਾਂ ਬਿਲਕੁਲ ਇਹ Talbir Singh Gill ਇਸ ਪਾਸੇ, ਡਾਕਟਰ ਇੰਦਰਬੀਰ ਸਿੰਘ ਨਿੱਝਰ ਤੇ ਕੁਲਦੀਪ ਸਿੰਘ ਧਾਲੀਵਾਲ ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਇਹ ਜਿਹੜੀਆਂ ਸਾਰੀਆਂ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ ਔਰ ਵੱਡਾ ਬਿਆਨ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਨੇ ਦਿੱਤਾ ਹੈ ਕਿ ਅਖੀਰ ਦੇ ਉੱਤੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਆਉਣਗੇ ਔਰ ਇਹ ਇੱਕ ਇਸ ਤਰ੍ਹਾਂ ਜਿੱਦਾਂ ਧਾੜਵੀ ਪੰਜਾਬ ਦੇ ਵਿੱਚ ਆਉਂਦੇ ਨੇ, ਇਸ ਤਰ੍ਹਾਂ ਉਹ ਪ੍ਰਚਾਰ ਕਰਨ ਦੇ ਲਈ ਬਾਕੀ ਆਗੂ ਆਉਣਗੇ, ਪਰ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਕੋਈ ਵੀ ਜਿਹੜਾ ਬੈਨੀਫਿਟ ਇਸ ਦਾ ਨਹੀਂ ਹੋਏਗਾ। ਇਹ ਇੱਕ ਵੱਡੀ ਗੱਲ ਕੁਲਦੀਪ ਸਿੰਘ ਧਾਲੀਵਾਲ ਨੇ ਆਖੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੋਵਾਂ ਹੀ ਹਲਕਿਆਂ ਦੇ ਵਿੱਚੋਂ ਜਿਹੜੇ ਆਗੂ ਨੇ, ਇਹ ਇਸ ਹਲਕੇ ਵੱਡੀ ਲੀਡ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਉਹ ਮਿਲੇਗੀ ਔਰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਇਹ ਜੋ ਚੋਣ ਜਿਹੜੀ ਆ ਉਹ ਜਿੱਤਣਗੇ। ਤਾਂ ਇਹ ਤਸਵੀਰਾਂ ਇਸ ਪਾਸੇ ਦੇਖ ਸਕਦੇ ਹੋ। ਜਿਹੜੇ Talbir Singh Gill, ਇੱਕ ਵਾਰ ਫਿਰ ਅਸੀਂ ਉਹਨਾਂ ਨਾਲ ਗੱਲਬਾਤ ਆਪਣੀ ਜਾਰੀ ਰੱਖਦੇ ਹਾਂ। Talbir Singh Gill ਜਿਹੜੇ ਨੇ ਇਸ ਜਗ੍ਹਾ ਦੇ ਉੱਤੇ, ਤਾਂ ਇਸ ਜਗ੍ਹਾ ਤੇ ਉਹਨਾਂ ਦੇ ਸਮਰਥਕ ਫੋਟੋ ਉਹਨਾਂ ਦੇ ਨਾਲ ਗਿੱਲ ਸਾਹਿਬ ਦੇ ਨਾਲ ਖਿਚਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਲਗਾਤਾਰ ਅੱਗੇ ਵਧ ਰਿਹਾ ਹੈ।
Talbir Singh Gill, ਸਰਦਾਰ Talbir Singh Gill.
ਤੇ Gill ਸਾਹਿਬ, ਪਹਿਲਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ, ਉਸ ਤੋਂ ਬਾਅਦ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ, ਕਿਹੜੀਆਂ ਗੱਲਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਲੋਕ ਜਿਹੜੇ ਨੇ ਇਹਨਾਂ ਪਾਰਟੀ ਦੇ ਵਿੱਚ ਵੱਧ ਕੇ ਆਉਣਗੇ?
ਦੇਖੋ, ਮੇਰੇ ਨਾਲ ਆ ਵਡਾਲੀ ਸਾਹਿਬ ਸੀਗੇ ਮੇਰੇ ਭਰਾ, ਅਸੀਂ ਦੋਵੇਂ ਜਣੇ ਗਏ ਹਾਂ।
ਜੀ ਜੀ ਲੰਮਾ ਫਰੇਮ ਕਰ ਲਓ ਜੀ।
ਅਸੀਂ ਦੋਵਾਂ ਨੇ ਬੈਠ ਕੇ ਸਲਾਹ ਕੀਤੀ ਕਿ ਅਸੀਂ ਕਿਹੜੀ ਪਾਰਟੀ 'ਚ ਜਾਈਏ।
ਜੀ
ਸਾਰਾ ਨਿਚੋੜ ਕੱਢ ਕੇ ਸਾਨੂੰ ਇੱਕ ਇਮਾਨਦਾਰ ਪਾਰਟੀ ਲੱਗੀ ਤੇ ਉਹ ਆਮ ਆਦਮੀ ਪਾਰਟੀ ਲੱਗੀ, ਕਿਉਂਕਿ ਅਸੀਂ ਸੁਣਦੇ ਹੁੰਦੇ ਹਾਂ ਭਗਵੰਤ ਮਾਨ ਇਮਾਨਦਾਰ ਤੇ ਭਗਵੰਤ ਮਾਨ, ਸੋ ਇਸ ਕਰ ਵਾਕਿਆ ਹੀ ਉਹ ਸਹੀ ਲੱਗੀ ਆ ਤੇ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ।
ਜੀ ਗਿੱਲ ਸਾਹਿਬ, ਅਨਿਲ ਜੋਸ਼ੀ ਦੀ ਜਿਹੜੀ ਕੰਪੇਨ ਸੀਗੀ, ਕਿਉਂਕਿ ਤੁਸੀਂ ਇਹਦੇ ਵਿੱਚੋਂ ਹੀ ਤੁਸੀਂ ਆਮ ਆਦਮੀ ਪਾਰਟੀ 'ਚ ਗਏ, ਅਨਿਲ ਜੋਸ਼ੀ ਦੀ ਜੇ ਕੰਪੇਨ ਨੂੰ ਹੁਲਾਰਾ ਮਿਲਿਆ ਸੀਗਾ ਤੇ ਉਹ ਉਦੋਂ ਸੀ ਜਦੋਂ ਤੁਸੀਂ ਦੋਵਾਂ ਨੇ ਰੈਲੀਆਂ ਸ਼ੁਰੂ ਕੀਤੀਆਂ।
ਕਿਹਾ ਜਾਣ ਲੱਗਾ, ਪਹਿਲੀ ਵਾਰੀ ਹੋਇਆ ਸੀ ਕਿ ਅਕਾਲੀ ਦਲ ਵੀ ਦੂਸਰੇ ਨੰਬਰ ਤੇ ਮੁਕਾਬਲੇ ਦੇ ਵਿੱਚ ਆ ਗਿਆ ਸੀ, ਜਦ ਕਿ ਹੁਣ ਸਥਿਤੀ ਚੇਂਜ ਹੋ ਗਈ ਆ ਔਰ ਉਸ ਦੇ ਲਈ ਇੱਕ ਸਿਰਫ ਤੇ ਸਿਰਫ ਜ਼ਿੰਮੇਵਾਰ ਨੇ Talbir Singh Gill। ਕੀ ਕਹਿਣਾ ਚਾਹੁੰਦੇ ਜੀ?
ਨਹੀਂ ਨਹੀਂ, ਉਹਦੇ ਲਈ ਜ਼ਿੰਮੇਵਾਰ ਸਰਦਾਰ ਬਿਕਰਮ ਸਿੰਘ ਮਜੀਠੀਆ ਵਾ, Talbir Singh Gill ਨਹੀਂ ਗਾ। ਮੈਨੂੰ ਤਾਂ ਧੱਕੇ ਮਾਰ ਮਾਰ ਕੱਢਿਆ ਇਹਨਾਂ। ਮੈਂ ਤੇ ਇਹਨਾਂ ਦੀਆਂ ਰੈਲੀਆਂ ਕਰਾਉਂਦਿਆਂ ਸੁਲਤਾਨਵਿੰਡ ਪਿੰਡ 'ਚ ਜਾਂ ਸ਼ਹਿਰ ਦੇ ਵਿੱਚ ਮੈਂ ਤੇ ਮੀਟਿੰਗਾਂ ਕਰਾ ਰਿਹਾ, ਇਹਨਾਂ ਨੂੰ ਨਹੀਂ ਚੰਗੀਆਂ ਲੱਗੀਆਂ, ਮੇਰਾ ਉਹ 'ਚ ਕੀ ਕਸੂਰ ਆ?
ਬਿਲਕੁਲ, ਇਹ ਮੀਟਿੰਗਾਂ ਹੀ ਬਿਲਕੁਲ ਕਹਿਣ ਲੱਗੀਆਂ ਜੀ।
ਮੈਂ ਜਿਹਦੇ ਨਾਲ ਰਿਹਾ ਬੜਾ ਲਾਇਲ ਰਿਹਾ। ਜੇ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਲਾਇਲਟੀ ਨਾਲ ਕੰਮ ਕੀਤਾ ਤਾਂ ਮੈਂ ਹੁਣ ਆਮ ਆਦਮੀ ਪਾਰਟੀ 'ਚ ਆ ਗਿਆ ਤੇ ਇੱਧਰ ਵੀ ਉਸੇ ਤਰ੍ਹਾਂ ਵਫਾਦਾਰੀ ਨਾਲ ਕੰਮ ਕਰੂੰਗਾ, ਦਿਨ ਰਾਤ ਕੰਮ ਕਰੂੰਗਾ। ਔਰ ਜੇ ਜੋਸ਼ੀ ਅੱਗੇ ਫਾਈਟ 'ਚ ਹੀ ਨਾ ਹੁੰਦੀ ਦਾ ਫਾਈਟ 'ਚ ਨਹੀਂ ਨਾ ਦੀਦਾ ਫਾਈਟ 'ਚ।
ਨਹੀਂ, ਬਿਲਕੁਲ ਉਹੀ ਤਾਂ ਸਵਾਲ ਪੁੱਛ ਰਹੇ ਕਿ ਜਾਣ ਬੁੱਝ ਕੇ ਇਹਦੇ ਪਿੱਛੇ ਕਾਰਨ ਕੀ ਆ?
ਹਾਂ, ਮੈਂ ਤੇ ਸਗੋਂ ਵੇਖੋ, ਮੈਨੂੰ ਕਹਿਣਾ ਨਹੀਂ ਚਾਹੀਦਾ, ਮੇਰੇ ਖਿਲਾਫ ਬੋਲੇ ਜੋਸ਼ੀ ਸਾਹਿਬ ਮੇਰੇ ਹਲਕੇ 'ਚ, ਤਾਂ ਮੈਂ ਮਾੜੀ ਜੀ ਗੱਲ ਕਰਦਾ ਕਿ ਜਦੋਂ ਡੀਸੀ ਸਾਹਿਬ ਨੂੰ ਫਾਈਲ ਦੇ ਰਹੇ ਸੀ ਨਾ ਐਂ ਕਰਕੇ, ਇਹਦੀ ਬਜਾਏ ਕਿਤੇ ਐਂ ਬਾਹਾਂ ਖੜੀਆਂ ਕਰਕੇ ਡੀਸੀ ਅੱਗੇ ਆ ਜਾਂਦੇ ਤੇ ਇਹਨਾਂ ਦੀ ਇੱਜ਼ਤ ਰਹਿ ਜਾਣੀ। ਹੁਣ ਇਹਨਾਂ ਦੀ ਕੋਈ ਇੱਜ਼ਤ ਨਹੀਂ ਰਹਿਣੀ, ਇਹ ਇਲੈਕਸ਼ਨ ਲੜ ਕੇ ਬੁਰੀ ਤਰ੍ਹਾਂ ਚੌਥੇ ਨੰਬਰ ਤੇ ਆਉਣ ਵਾਲੇ ਆ, ਪੱਲੇ ਕੀ ਰਹਿ ਜੂਗਾ ਇਹਨਾਂ ਦੇ?
ਇਹੋ ਹੀ ਇਸੇ ਕਰਕੇ ਕਹਿ ਰਹੇ ਕਿ ਸ਼ਹਿਰ ਦੇ ਵਿੱਚੋਂ ਕੀ ਇਹਨਾਂ ਨੂੰ ਅਜਿਹਾ ਦਿਖਿਆ ਕਿ ਤੁਹਾਨੂੰ ਮਨਾਉਣਾ ਵੀ ਮੁਨਾਸਿਬ ਨਹੀਂ ਸਮਝਿਆ ਕਿ?
ਨਹੀਂ ਨਹੀਂ, ਮਨਾਉਣਾ ਕਿਉਂ ਨਹੀਂ? ਮੇਰੇ ਘਰ ਰਿਸ਼ਤੇਦਾਰ 7 ਤਰੀਕ ਨੂੰ ਇਹਨਾਂ ਬਾਹ ਛੱਡੇ ਸਾਰੇ, ਮੈਂ ਠੋਕ ਕੇ ਜਵਾਬ ਦਿੱਤਾ।
ਬਿਲਕੁਲ ਬਿਲਕੁਲ
ਫੇਰ ਜਾ ਕੇ ਸ਼ਾਮੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਤਲਬੀਰ ਗਿਆ ਤਾਂ ਮੈਂ ਲੱਡੂ ਵੰਡੇ। ਕਿੱਡੀ ਵੇਖੋ ਮਾੜੀ ਗੱਲ ਆ ਕਿ ਇੱਕ ਵਰਕਰ ਪਾਰਟੀ ਛੱਡ ਕੇ ਜਾਂਦੇ ਆ ਤੇ ਇਹ ਖੁਸ਼ੀਆਂ ਮਨਾਉਂਦੇ ਲੱਡੂ ਤੇ।
ਬਿਲਕੁਲ, ਹਲਕਾ ਇੰਚਾਰਜ
ਇਹ ਰੱਬ ਲੱਤ ਨਹੀਂ ਮਾਰਦਾ ਹੁੰਦਾ, ਰੱਬ ਮੱਤ ਮਾਰਦਾ, ਉਹ ਮੱਤ ਮਾਰਤੀ ਆ ਰੱਬ ਨੇ।
ਮਾਤ ਮਾਰਦਾ ਹੁੰਦਾ। ਤਾਂ ਗਿੱਲ ਸਾਹਿਬ, ਜਿਹੜਾ ਹੁਣ ਮੁਕਾਬਲਾ ਜਿਹੜਾ ਹੈ, ਵੇਖੋ ਆਮ ਜਿਹੜਾ ਮੈਂ ਸਵਾਲ ਧਾਲੀਵਾਲ ਸਾਹਿਬ ਨੂੰ ਕੀਤਾ, ਮੈਂ ਠੇਠ ਮਾਝੇ ਭਾਸ਼ਾ ਦੇ ਵਿੱਚ ਕੀਤਾ ਸੀ ਕਿ ਆਮ ਲੋਕ ਕਹਿ ਰਹੇ ਕਿ ਕੁਲਦੀਪ ਸਿੰਘ ਧਾਲੀਵਾਲ ਦਾ ਸੂਤਰ ਆ ਗਿਆ, ਕੀ ਸੱਚਮੁੱਚ ਹੁਣ ਉਹ ਇਸ ਪੋਜੀਸ਼ਨ ਦੇ ਵਿੱਚ ਨੇ ਕਿ ਉਹ ਸੀਟ ਜਿੱਤਣ ਦੇ ਹਾਲਤ ਦੇ ਵਿੱਚ?
ਨਹੀਂ, ਧਾਲੀਵਾਲ ਸਾਹਿਬ ਦਾ ਸੂਤਰ ਨਹੀਂ ਹੈਗਾ, ਲੋਕਾਂ ਦਾ ਸੂਤਰ ਹੈਗਾ।
ਠੀਕ ਹੈ
ਵੇਖੋ, ਲੋਕਾਂ ਨੂੰ ਆਸਾਂ ਤੇ ਉਮੀਦਾਂ ਵਾ ਧਾਲੀਵਾਲ ਸਾਹਿਬ ਤੋਂ।
ਜੀ
ਔਰ ਜਦੋਂ ਕੋਈ ਪਰਿਵਾਰ ਦੇ ਵਿੱਚ ਯਾਰ ਵਾਧਾ ਹੁੰਦਾ ਤਾਂ ਖੁਸ਼ੀ ਤੇ ਮੈਨੂੰ ਨੈਚੁਰਲੀ ਹੁੰਦੀ ਆ।
ਜੀ
ਤੁਸੀਂ ਵੇਖੋ, ਜਦੋਂ ਕੋਈ ਪਰਿਵਾਰ ਦੇ ਵਿੱਚ ਨਵਾਂ ਬੰਦਾ ਆਉਂਦਾ ਜਾਂ ਤੁਸੀਂ ਪਰਿਵਾਰ ਦੇ ਵਿੱਚ ਬੱਚਾ ਹੀ ਪੈਦਾ ਹੁੰਦਾ ਤੇ ਪਰਿਵਾਰ 'ਚ ਖੁਸ਼ੀ ਨਹੀਂ ਹੁੰਦੀ?
ਜੀ।
ਤੇ ਸੋ ਇਸ ਕਰਕੇ ਅਸੀਂ ਤੇ ਪਰਿਵਾਰ ਉਧਰ ਅਕਾਲੀ ਦਲ ਨੂੰ ਛੱਡ ਕੇ ਇਸ ਪਰਿਵਾਰ ਦੇ ਵਿੱਚ ਆਏ ਤੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਤੇ ਪਰਿਵਾਰ 'ਚ ਖੁਸ਼ੀ ਆ।
ਜਿਹੜੇ ਤੁਸੀਂ ਇੱਕ ਹੋਰ ਤੁਹਾਡੇ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਸੀਗੇ, ਉਹਨਾਂ ਨੂੰ ਵੀ ਲੈ ਗਏ ਨਾਲ ਆਪਣੇ ਬਾਬਾ ਸਿੰਘ ਗੁਮਾਨਪੁਰਾ। ਹੁਣ ਜਿਹੜੀ ਤੁਹਾਡੀ ਟੀਮ ਹੈ, ਕਹਿ ਰਹੇ ਕਿ ਜਿਹੜੇ ਇੱਕ ਦੋ ਸੱਜਣ ਰਹਿ ਵੀ ਗਏ ਨੇ, ਉਹ ਵੀ ਆਉਂਦੇ ਦਿਨਾਂ 'ਚ ਕਰਾ ਦੇਣੇ ਸ਼ਾਮਲ।
ਬਿਲਕੁਲ ਕਰਾਵਾਂਗੇ ਜੀ। ਉਹ ਵੇਖੋ ਨੀਲੀ ਛੱਤ ਵਾਲਾ ਬੜਾ ਬੇਅੰਤ ਆ,
ਸ਼ਹਿਰ ਦੇ ਵਿੱਚ ਅਕਾਲੀ ਦਲ ਦਾ ਰਹਿ ਕੌਣ ਗਿਆ? ਟਿੱਕਾ ਸਾਹਿਬ ਛੱਡ ਗਏ, ਰੰਧਾਵਾ ਸਾਹਿਬ, ਕੋਈ ਹੁਣ ਅਕਾਲੀ ਦਲ ਦੇ?
ਬਿਕਰਮ ਸਿੰਘ ਮਜੀਠੀਆ ਜੀ।
ਹਾਂਜੀ, ਨਹੀਂ ਉਹ ਸਾਰੇ ਸ਼ਹਿਰ 'ਚ ਉਹੀ ਕਰਨਗੇ,
ਹਾਂ, ਇਕੱਲੇ ਰਹਿ ਗਏ ਨੇ ਤੇ ਹੋਰ ਕੀ ਕਰਨਗੇ, ਹੋਰ ਕੀ ਰਹਿ ਗਿਆ ਆ? ਤਾਂ ਇਲੈਕਸ਼ਨ ਤੋਂ ਬਾਅਦ ਨੀਲ ਜੋਸ਼ੀ ਵੀ ਭੱਜੂਗਾ।
ਇਹ ਵੀ ਅੱਜ ਕਰਤੀ ਫਿਰ।
ਤੇ ਯਾਰ ਦੱਸੋ, ਜੋ ਉਹਦਾ ਅਸ਼ਰ ਹੋਣਾ ਉਹਨੇ ਵਿਚਾਰੇ ਰਹਿ ਕੇ ਕਰਨਾ ਵੀ ਕੀ ਆ?
Thank you ਜੀ। ਤਾਂ Talbir Singh Gill ਵੱਡੇ ਆਗੂ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਉਹਨਾਂ ਨੇ ਇਸ ਅਕਾਲੀ ਦਲ ਦਾ ਜੋ ਹਸ਼ਰ ਹੋਣਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ, ਔਰ ਕਿਉਂਕਿ ਸ਼ਹਿਰ ਦੇ ਵਿੱਚ ਸਾਰੇ ਆਗੂ ਜਿਹੜੇ ਨੇ ਉਹ ਪਾਰਟੀ ਛੱਡ ਕੇ, ਅਕਾਲੀ ਦਲ ਛੱਡ ਕੇ ਚਲੇ ਗਏ ਨੇ। ਕੈਮਰਾ ਪਰਸਨ ਮੁਕੇਸ਼ ਬਾਬਾ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।